ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰਾ ਬਲੌਗ ਦੇਖਣ ਵਾਲਿਆਂ ਨੂੰ, ਮੈਂ ਇਸ ਟਾਈਮ ਖੜਾ ਹੈਗਾ ਜ਼ਿਲ੍ਹਾ ਲਹੌਲ ਸਪਿਤੀ, ਪਿੰਨ ਵੈਲੀ, ਪਿੰਡ ਮੁੱਧ। ਪਿੰਨ ਵੈਲੀ ਦਾ ਇਹ ਅਖੀਰਲਾ ਪਿੰਡ ਆ। ਅਠਾਰਾਂ ਮਈ ਅੱਜ ਤੇ ਸਮਾਂ ਹੋ ਗਿਆ ਸਵਾ ਦਸ। ਛੋਟਾ ਜਿਹਾ ਪਿੰਡ ਹੈ, ਆਪਾਂ ਘੁੰਮ ਫਿਰ ਕੇ ਦੇਖਦੇ ਹਾਂ ਤੇ ਫਿਰ ਇਸ ਤੋਂ ਬਾਅਦ ਵਾਪਸ ਚੱਲਦੇ ਹਾਂ kaza ਵੱਲ ਨੂੰ। ਪਿੰਨ ਵੈਲੀ ਦੇ ਨੌ ਦਸ ਪਿੰਡ ਨੇ, ਛੋਟੇ ਛੋਟੇ ਪਿੰਡ ਆ ਸਾਰੇ, ਤੇ ਇਹ ਅਖੀਰਲਾ ਪਿੰਡ ਆ, ਇਦੂੰ ਰਾਹ ਹੈ ਨਹੀਂ ਗਿਆ। ਮੁੱਧ ਪਿੰਨ ਵੈਲੀ ਦਾ ਆਖਰੀ ਪਿੰਡ ਆ। ਪਿੰਨ ਵੈਲੀ 'ਚ ਸਾਰੇ ਅੱਠ ਦਸ ਪਿੰਡ ਨੇ ਤੇ ਮੁੱਧ ਸਭ ਤੋਂ ਅਖੀਰ ਤੇ ਰਹਿ ਗਿਆ। ਇੱਧਰੋਂ ਸਾਹਮਣੇ ਆਉਂਦੀ ਹੈ ਪਿੰਨ ਨਦੀ, ਜਿਹੜੀ ਕਿ ਪਿੰਨ ਟੌਪ ਤੋਂ ਨਿਕਲਦੀ ਆ। ਪਿੰਨ ਪਾਰਵਤੀ ਟਰੈਕ ਬਾਰੇ ਵੀ ਸਭ ਨੇ ਸੁਣਿਆ ਹੋਊਗਾ। ਜਿਵੇਂ ਸਪੀਤੀ ਕੁੰਜਮ ਚੋਂ ਨਿਕਲਦੀ ਆ ਜਿਹੜੀ ਪਿੰਨ ਨਦੀ ਹੈ, ਇਹ ਪਿੰਨ ਤੋਂ ਨਿਕਲਦੀ ਆ, ਟੌਪ ਪੈਂਦਾ ਇੱਧਰ। ਤੇ ਇੱਧਰ ਇੱਕ ਰਾਹ ਬਣ ਰਿਹਾ ਨਵਾਂ। ਇਹ ਰਾਹ ਪਿੰਨ ਵੈਲੀ ਨੂੰ ਸਿੱਧਾ ਕਿੰਨੌਰ ਨਾਲ ਜੋੜੂਗਾ। ਲਗਭਗ ਡੇਢ ਸੌ ਕਿਲੋਮੀਟਰ ਵਾਟ ਘੱਟ ਜਾਣੀ ਆ। ਵਾਂਗਤੂ ਤੋਂ ਸਿੱਧਾ ਰਾਹ ਨਿਕਲ ਰਿਹਾ ਇਹ, ਪਰ ਹਜੇ ਤੱਕ ਰੁਕਿਆ ਹੋਇਆ ਕਿਉਂਕਿ ਰਸਤੇ ਦੇ ਵਿੱਚ ਟੌਪ ਪੈਂਦਾ, ਫਿਰ ਕੁਛ ਦਾ ਮਾੜਾ ਮੋਟਾ ਕੋਈ ਜੰਗਲ ਦਾ ਇਲਾਕਾ ਹੋਵੇ, ਉਹ ਵੀ ਅੜਚਨ ਲਾ ਦਿੰਦੇ ਕਈ ਵਾਰੀ। ਜਦੋਂ ਇਹ ਰਾਹ ਨਿਕਲ ਗਿਆ, ਫਿਰ ਇਹ ਪਿੰਨ ਵੈਲੀ ਸਿੱਧੀ ਜੁੜ ਜੂਗੀ ਕਿੰਨੌਰ ਦੇ ਨਾਲ। ਹੁਣ ਆਪਾਂ ਨੂੰ ਉੱਪਰ ਦੀ ਵਲ ਪਾ ਕੇ ਆਉਣਾ ਪੈਂਦਾ, ਫਿਰ ਵਾਂਗਤੂ ਤੋਂ ਸਿੱਧਾ ਰਾਹ ਆਊਗਾ ਇਹ। ਹੁਣ ਆਪਾਂ ਇਸ ਟਾਈਮ ਅਠੱਤੀ ਸੌ ਮੀਟਰ ਦੀ ਉਚਾਈ ਤੇ ਖੜ੍ਹੇ ਹਾਂ, ਤਾਂ ਕਰਕੇ ਜੰਮੀ ਹੋਈ ਬਰਫ਼ ਆਪਣੇ ਨੇੜੇ ਹੀ ਆ, ਨਹੀਂ ਤਾਂ ਇਹ ਉੱਚਿਆਂ ਪਹਾੜਾਂ ਤੇ ਦੂਰ ਹੁੰਦੀ ਆ। ਇਹ ਨਾਲਾ ਵਗੀ ਜਾਂਦਾ ਤੇ ਇੱਧਰਲੇ ਪਾਸੇ ਖੇਤੀ ਕਰਦੇ ਆ। ਸਾਹਮਣੇ ਇੱਥੇ ਮਟਰ ਬੀਜੇ ਹੋਏ ਆ। ਸਿਰਫ ਗਰਮੀਆਂ ਗਰਮੀਆਂ ਦੀ ਰੁੱਤ ਹੀ ਇੱਥੇ ਖੇਤੀ ਹੁੰਦੀ ਆ, ਸਿਆਲ 'ਚ ਤਾਂ ਇੱਥੇ ਸਾਰੇ ਬਰਫ਼ ਜੰਮੀ ਹੁੰਦੀ ਆ। ਉਹ ਸਾਹਮਣੇ ਦਿਸਦੇ ਜਿਹੜੇ ਪਿੰਨ ਦੇ ਪਹਿਲੇ ਪਾਸੇ, ਉਹ ਵੀ ਇਹਨਾਂ ਦੇ ਖੇਤ ਆ ਸਾਰੇ। ਇੱਥੇ ਖੇਤ ਵੀ ਆ ਤੇ ਇੱਥੇ ਇੱਕ ਕ੍ਰਿਕਟ ਦਾ ਗਰਾਊਂਡ ਵੀ ਆ।
ਸਾਰੀ ਪਿੰਨ ਵੈਲੀ ਦਾ ਟੂਰਨਾਮੈਂਟ ਹੋ ਰਿਹਾ। ਜਿੰਨੇ ਵੀ ਪਿੰਡ ਹੈਗੇ ਨੇ ਇੱਥੇ ਅੱਠ ਦਸ, ਸਾਰੇ ਪਿੰਡਾਂ ਦੀਆਂ ਟੀਮਾਂ ਆਈਆਂ ਹੋਈਆਂ ਕ੍ਰਿਕਟ ਖੇਡਣ ਦੇ ਲਈ। ਫੋਨ ਦੀ ਜ਼ੂਮ ਕਰਕੇ ਦੇਖੀਏ ਜੇ ਆਪਾਂ ਨੂੰ ਗੱਭਰੂ ਦਿਸ ਜਾਣ ਤਾਂ। ਹੂੰ ਆਹ ਗਰਾਊਂਡ ਆ। ਲਾਹੌਲ ਸਪਿਤੀ ਦੇ ਵਿੱਚ ਸਭ ਤੋਂ ਸੋਹਣਾ ਵਿਊ ਬਣਦਾ ਇਹ। ਕਨੌਰ ਦੇ ਵਿੱਚ ਹੋਰ ਤਰੀਕਾ ਖੇਤੀ ਕਰਨ ਦਾ, ਇੱਧਰ ਹੋਰ ਤਰੀਕਾ। ਪਾਣੀ ਇਹ ਲਾਉਂਦੇ ਆ ਡਰਿਪ ਸਿਸਟਮ ਦੇ ਨਾਲ। ਕਨੌਰ 'ਚ ਥਾਂ ਜ਼ਿਆਦਾ ਉੱਚਾ ਨੀਵਾਂ, ਇੱਥੇ ਫਿਰ ਵੀ ਪੱਧਰਾ ਹਜੇ ਤੱਕ ਕਨੌਰ ਦੇ ਮੁਕਾਬਲੇ। ਹੈ ਤਾਂ ਇਹ ਵੀ ਪੌੜੀਦਾਰ ਖੇਤ ਹੀ, ਪਰ ਕਨੌਰ ਦੇ ਮੁਕਾਬਲੇ ਇਹ ਪੱਧਰੇ ਨੇ। ਪਿੰਨ ਵੈਲੀ ਜਿਹੜੀ ਹੈਗੀ ਇਹ ਸਾਰੀ ਬੁੱਧ ਧਰਮ ਨਾਲ ਸੰਬੰਧਿਤ ਆ। ਇਹ ਹੋਟਲ ਆ ਜਿੱਥੇ ਆਪਾਂ ਰੁਕੇ ਸੀ, ਪਿੰਨ ਪਾਰਵਤੀ ਹੋਟਲ। ਜਿਹੜੇ ਸੱਜਣੇ ਕਮੈਂਟ ਕਰਦੇ ਹੁੰਦੇ ਕਿ ਬਾਈ ਨਾਲ ਰੇਟ ਵੀ ਦੱਸਿਆ ਕਰੋ, ਸੋ ਰੇਟ ਭਾਈ ਸਾਨੂੰ ਹੋਟਲ ਵਾਲੇ ਰੋਕ ਦਿੰਦੇ ਕਿ ਤੁਸੀਂ ਦੱਸਣਾ ਨਹੀਂ ਗਾ। ਅਸੀਂ ਮੌਸਮ ਦੇ ਹਿਸਾਬ ਨਾਲ ਜਾਂ ਜਿੰਨੇ ਕੁ ਟੂਰਿਸਟ ਆਉਂਦੇ ਨੇ ਉਸ ਹਿਸਾਬ ਨਾਲ ਨਿੱਤ ਦਾ ਇਹਨਾਂ ਦਾ ਨਵਾਂ ਹੀ ਰੇਟ ਹੁੰਦਾ। ਜੇ ਤਾਂ ਕਰਨਾ ਟਾਈਮ ਪਾਸ, ਫਿਰ ਤਾਂ ਇੱਥੇ ਪੰਜ ਛੇ ਹੋਮ ਸਟੇ ਹੈਗੇ ਆ ਵਧੀਆ। ਜੇਕਰ ਤੁਸੀਂ ਲਗਜ਼ਰੀ ਰੂਮ ਲੈ ਕੇ ਰਹਿਣਾ ਵਧੀਆ, ਐਂ ਤੁਹਾਨੂੰ ਲੱਗੇ ਵੀ ਤੁਸੀਂ ਕੰਫਰਟੇਬਲ ਲਗਜ਼ਰੀ ਰੂਮ ਦੇ ਵਿੱਚ ਹੀ ਹੋ, ਤਾਂ ਫਿਰ ਇੱਥੇ ਆਹ ਤਾਰਾ ਹੈਗਾ, ਤਾਰਾ ਗੈਸਟ ਹਾਊਸ। ਇਹਨਾਂ ਦਾ ਤਿੰਨ ਕੁ ਹਜ਼ਾਰ ਰੁਪਈਆ ਕਿਰਾਇਆ ਹੈਗਾ ਇੱਕ ਰਾਤ ਦਾ ਕਮਰੇ ਦਾ। ਆਹ ਵਾਲੇ ਛੋਟੇ ਰੋਟਾਵੇਟਰ ਨੇ ਖੇਤੀ ਕਰਨ ਦੇ ਲਈ, ਇਹਨਾਂ ਨਾਲ ਹੀ ਬੀਜਦੇ ਆ ਇਹ, ਇਹਦੇ ਨਾਲ ਹੀ ਵਾਹੁੰਦੇ ਆ। ਮਾਨੇ ਮੈਨੂੰ ਤਾਂ ਇਹ ਵੀ ਨਹੀਂ ਪਤਾ ਵੀ ਇਹ ਮੈਂ ਪੁੱਠਾ ਘੁਮਾਇਆ ਕਿ ਸਿੱਧਾ ਘੁਮਾਇਆ, ਚਲੋ ਕੋਈ ਨਹੀਂ, ਪਰਮਾਤਮਾ ਨੂੰ ਪਤਾ। ਪਿੰਡ ਦੇ ਬਾਹਰ-ਬਾਹਰ ਤੋਂ ਇਹ ਪਿੰਨ ਵੈਲੀ ਦਾ ਵਿਊ ਆ, ਸੌਰੀ ਮੁੱਧ ਪਿੰਡ ਦਾ ਵਿਊ ਆ। ਤੇ ਆਹ ਪਿੰਨ ਨਦੀ ਵਗਦੀ ਆ। ਇੱਥੇ ਗੱਡੀਆਂ ਖੜੀਆਂ ਨੇ, ਇਹ ਵੀ ਕੁਝ ਟੂਰਿਸਟਾਂ ਦੀਆਂ ਗੱਡੀਆਂ ਨੇ ਤੇ ਕੁਝ ਲੋਕਲ ਲੋਕ ਨੇ ਜਿਹੜੇ ਉਹ ਆਪਦੇ ਵਹੀਕਲ ਪਿੰਡ ਤੋਂ ਬਾਹਰ ਹੀ ਰੋਕ ਦਿੰਦੇ ਆ। ਆਹ ਪੁਲ ਪਾਰ ਕਰਕੇ ਇਹਨਾਂ ਦੇ ਖੇਤਾਂ ਨੂੰ ਰਾਹ ਜਾਂਦਾ। ਇੱਧਰੋਂ ਸਾਹਮਣੇ ਦੇਖੀਏ ਤਾਂ ਆਹ ਸਾਰੇ ਖੇਤ ਨੇ ਇਹਨਾਂ ਦੇ।
ਵਿਰਲੇ ਟਾਵੇਂ ਟਰੈਕਟਰ ਵੀ ਖੜੇ ਨੇ। ਸੋਨਾਲੀਕਾ ਟਰੈਕਟਰ ਦੋ ਖੜੇ ਆਪਣੇ ਫਰੇਮ ਦੇ ਵਿੱਚ, ਇੱਕ ਤਾਂ ਆਹ ਖੜਾ ਤੇ ਇੱਕ ਇੱਧਰ ਖੜਾ। ਕਿੱਧਰ ਗਿਆ? ਇਸ ਘਰ ਦੇ ਅੱਗੇ ਖੜਾ। ਇਹ ਰਹਾ। ਇੱਥੋਂ ਇਹ ਪਿੰਡ ਸ਼ੁਰੂ ਹੁੰਦਾ। ਪਿੰਡ ਦੇ ਵਿਚਕਾਰ ਇੱਕੋ ਗਲੀ ਆ, ਲਗਭਗ ਸਵਾ ਡੇਢ ਸੌ ਮੀਟਰ ਲੰਬੀ ਗਲੀ ਹੈ ਬਸ ਇਹ। ਇਹਦੇ ਦੋਨੇ ਪਾਸੇ ਘਰ ਨੇ। ਇੰਨਾ ਕੁ ਪਿੰਡ ਆ ਇਹ। ਪਿੰਨ ਵੈਲੀ ਦੇ ਸਾਰੇ ਪਿੰਡ ਹੀ, ਕਿਸੇ ਪਿੰਡ ਦੇ ਵਿੱਚ ਤੀਹ ਬੰਦਿਆਂ ਦੀ ਆਬਾਦੀ ਆ, ਕਿਤੇ ਪੰਜਾਹਾਂ ਦੀ ਆਬਾਦੀ ਆ, ਕਿਤੇ ਸੌ ਦੀ ਆਬਾਦੀ ਆ। ਬਸ ਸੌ ਤਾਂ ਮਤਲਬ ਕਿਸੇ ਵਿਰਲੇ ਪਿੰਡ ਦੇ ਵਿੱਚ ਹੀ ਆ, ਨਹੀਂ ਤਾਂ ਸਾਰੇ ਪੰਜਾਹ ਸੱਤਰਾਂ ਵਾਲੇ ਹੀ ਆ। ਨਿੱਕੇ ਨਿੱਕੇ ਪਿੰਡ ਨੇ ਜਮਾਂ ਹੀ। ਜੇ ਤੁਸੀਂ ਪਿੰਨ ਵੈਲੀ ਘੁੰਮਣ ਆਉਣਾ ਤਾਂ ਬੀ ਐਸ ਐਨ ਐਲ ਦਾ ਸਿਮ ਜ਼ਰੂਰ ਲੈ ਕੇ ਆਇਓ ਨਾਲ, ਕਿਉਂਕਿ ਇੱਥੇ ਸਾਰੀ ਘਾਟੀ ਦੇ ਵਿੱਚ ਸਿਰਫ ਬੀ ਐਸ ਐਨ ਐਲ ਹੀ ਚੱਲਦਾ, ਹੋਰ ਕੋਈ ਨੈਟਵਰਕ ਹੈ ਨਹੀਂ ਇੱਥੇ। ਮੁੱਧ ਪਿੰਡ ਦੇ ਵਿੱਚ ਤਾਂ ਪਹਿਲਾਂ ਬੀ ਐਸ ਐਨ ਐਲ ਵੀ ਹੈ ਨਹੀਂ ਸੀ, ਇਹ ਵੀ ਪੰਜ ਕੁ ਮਹੀਨੇ ਪਹਿਲਾਂ ਹੀ ਲੱਗਿਆ ਟਾਵਰ। ਆਕਸੀਜਨ ਦੀ ਵਾਹਵਾ ਕਮੀ ਹੈ ਇੱਥੇ, ਤਾਂ ਕਰਕੇ ਸਾਹ ਚੜ੍ਹਦਾ। ਆਪਾਂ ਪਹੁੰਚ ਗਏ ਆਪਾਂ ਨੇ ਹੋਟਲ। ਇੰਨਾ ਕੁ ਪਿੰਡ ਸੀ ਮੁੱਧ, ਬਸ ਦੇਖ ਲਿਆ। ਜਿਹੜਾ ਭਾਰਤ ਪਾਕਿਸਤਾਨ ਦਾ ਜੰਗ ਦਾ ਮਾਹੌਲ ਬਣਿਆ ਸੀਗਾ, ਉਹਦਾ ਟੂਰਿਜ਼ਮ ਤੇ ਬਹੁਤ ਪ੍ਰਭਾਵ ਪਿਆ। ਲਗਭਗ ਅੱਸੀ ਫੀਸਦ ਬੁਕਿੰਗਾਂ ਕੈਂਸਲ ਹੋ ਗਈਆਂ ਨੇ। ਸਾਰਾ ਹੋਟਲ ਵਿਹਲਾ ਪਿਆ ਇਹ, ਕੋਈ ਨਹੀਂ ਹੈਗਾ ਇੱਥੇ। ਬਾਈ ਜੀ, ਬਿੱਲ ਬਣਾ ਦਿਓ ਆਪਣਾ, ਰੋਟੀ ਦਾ ਕਿੰਨਾ ਹੋ ਗਿਆ? ਉਧਰ ਆ ਬਾਈ, ਉਹ ਕਿਚਨ ਚ ਆ। ਕੀ ਹਿਸਾਬ ਕਿਤਾਬ ਹੋ ਗਿਆ ਆਪਣਾ ਦੇਖ ਕਾ? ਚਾਰ ਸੌ ਤੀਹ ਤੇ ਛੇ ਸੌ ਤੀਹ ਹੋ ਗਿਆ ਨਾ? ਠੀਕ ਹੈ ਜੀ, ਠੀਕ ਹੈ ਭਰਾ ਜੀ, ਚੱਲਦਾ ਮੈਂ ਤੇ ਫਿਰ ਆਪਾਂ ਛੇਤੀ ਮਿਲਾਂਗੇ, ਠੀਕ ਆ?
ठीक है सर, Okay sir.
ਹੁਣ ਤੁਹਾਡੇ ਮੰਡੀ ਮਿਲਾਂਗੇ ਜਦੋਂ ਮਿਲੇ।
सर ये नंबर आएगा आपके पास, अगर ले जाओगे ना नुब्रा वैली जाओगे तो कोई दिन सस्ते में करा दूंगा आपको मैं।
ਹਾਂ ਹਾਂ, ਕੋਈ ਬਾਤ ਨਹੀਂ, ਮੈਨੂੰ ਤੁਸੀਂ ਮੈਸੇਜ ਕਰੋ WhatsApp 'ਤੇ।
बस व्हाट्सएप में मैसेज कर दूँगा आपको, है ना?
ਹਾਂ ਹਾਂ, ਫਿਰ ਆਪਣੀ ਗੱਲ ਹੁੰਦੀ ਰਹੂਗੀ, ਕੋਈ ਗੱਲ ਨਹੀਂ।
है ना?
ਸੱਜਣ ਮਿੱਤਰ ਹੋਰ ਪੰਜਾਬ ਤੋਂ ਆਉਣਗੇ, ਤੁਹਾਡੇ ਕੋਲ ਇੱਥੇ ਭੇਜ ਦਿਓ ਉਹਨਾਂ ਨੂੰ, ਠੀਕ ਆ?
कोई नहीं सर, अगर अपने नुब्रा वैली जाओगे ना, अपना उधर रुकना है आपने, तो वहाँ मतलब सस्ता भी बड़े जैसे आपको लगता है बजट के हिसाब से मैं उधर रहा काफ़ी ना है, मतलब मेरे बड़े बड़े गेस्ट हाउस वाले भी जैसे मतलब शिमला भी दिल्ली है।
हाँ हाँ ठीक है। हाँ, कोई बात नहीं, ठीक ठीक, अच्छा। हाँ हाँ, कोई बात नहीं, मैं आपको जब भी मैं, मैं जाऊंगा, अभी मैं मनाली जाकर ना, मनाली से मैं लद्दाख ही निकलूंगा, तो फिर करूँगा कॉल आपसे।
हाँ ना, अच्छा अच्छा, वहाँ तो आपका फिर वो वाईफाई से कनेक्टेड है, नंबर तो चलेगा ना?
हाँ हाँ हाँ, चलेगा चलेगा, नंबर तो चलेगा पूरा।
पोस्ट पेड है?
हाँ, पोस्ट पेड नंबर दोनों ही पोस्ट पेड है, जियो भी और एयरटेल भी।
कौन सा? अच्छा अच्छा, तो चलिए, तो चलिए, ठीक है भैया, Okay bye.
हाँ ठीक है भैया, ਓਕੇ, ਧੰਨਵਾਦ।
ਇੱਧਰ ਨੂੰ ਚੜੀਏ। ਜਿੰਨਾ ਰਾਹਾਂ ਦੀ ਮੈਂ ਸਾਰ ਨਾ ਜਾਣੀ, ਉਹਨਾਂ ਰਾਹਾਂ ਦੀ ਤੁਰ ਨਾ ਦੇ। टाइम लगेगा आज तक आपको? बाइक निकालनी थी, निकल जाएगी। ठीक है, फिर हम चलते हैं। तो वो मैं आपको व्हाट्सअप करता हूँ, इसका फ़ोटो लिया है जो आपके होटल का। ठीक है, ठीक है सर जी।
ਓਕੇ।
ਪਿੰਨ ਵੈਲੀ ਦਾ ਇੱਕ ਖੂਬਸੂਰਤ ਨਜ਼ਾਰਾ ਦਿਸਦਾ ਇੱਥੋਂ। ਇੱਥੇ ਆ ਕੇ ਆਹ ਨਦੀ ਵੀ ਥੋੜ੍ਹੀ ਜਿਹੀ ਖੁੱਲ੍ਹੀ ਹੋ ਗਈ ਆ, ਪਹਾੜ ਵੀ ਦੂਰ ਦੂਰ ਹੋ ਗਿਆ। ਪਿੰਨ ਨਦੀ ਵਗੀ ਜਾਂਦੀ ਆ ਤੇ ਚਾਰ ਚੁਫੇਰੇ ਦੇ ਉੱਚੇ ਪਹਾੜ ਨੇ, ਬਹੁਤ ਉੱਚੇ ਪਹਾੜ ਆ ਪਿੰਨ ਵੈਲੀ ਵਾਲੇ। ਆਹ ਜਿਹੜੇ ਰਾਹ ਬਣੇ ਹੋਏ ਨੇ, ਇਹ ਸਾਰੇ ਰਾਹ ਪਿੰਡਾਂ ਨੂੰ ਜਾਂਦੇ ਨੇ। ਇਹਨਾਂ ਪਹਾੜਾਂ ਦੇ ਮਗਰ ਵੀ ਪਿੰਡ ਵਸੇ ਹੋਏ ਆ। ਪਿੰਨ ਵੈਲੀ ਆਉਣ ਵਾਸਤੇ ਜੇ ਤੁਸੀਂ ਬੱਸ 'ਤੇ ਆਉਣਾ, ਇੱਕੋ ਹੀ ਟਾਈਮ, ਇੱਕ ਰਿਕੌਂਗ ਤੋਂ ਜਾਂਦਾ ਸਵੇਰੇ, ਇੱਕ ਰਿਕੌਂਗ। ਇੱਥੇ ਬਰਫ਼ ਚੱਕੀ ਬਹੁਤ ਪੈਂਦੀ ਆ। ਲੱਗਦਾ ਕੋਈ ਦੋ ਘੰਟੇ ਤੱਕ ਪੱਕਾ ਰਾਹ ਚੱਲੂਗਾ ਸਾਰਾ।
ਜਿਹੜਾ ਉੱਧਰ ਦੂਜਾ ਰਾਹ ਬਣ ਰਿਹਾ ਮੁੱਢ ਤੋਂ ਵਾਂਗਤੂ ਵਾਲਾ, ਉਹ ਰਾਹ ਟੁੱਟ ਗਿਆ। ਇੱਥੋਂ ਜਿਹੜਾ ਪਿੰਨ ਰਹਿ ਗਿਆ ਪਾਰ ਵਾਲਾ, ਜਿਹੜਾ ਟਰੈਕ ਆ ਉਹ ਟਰੈਕ ਹੀ ਰਾਹ ਬਣਿਆ। हाँ जी, माल कौन सा है? नहीं, वो तो नहीं है यार। ਇੱਥੋਂ ਫੇਰ ਆਪਾਂ ਪਿੰਨ ਨਦੀ ਦਾ ਪੁਲ ਪਾਰ ਕਰਕੇ ਨਦੀ ਦੇ ਦੂਜੇ ਪਾਸੇ ਜਾ ਕੱਲ੍ਹ ਵਾਲੇ ਬਲੌਗ ਤੁਸੀਂ ਦੇਖੇ ਹੋਣੇ ਪੁਲ ਇਹ। ਜਿਹੜੇ ਰਾਹ 'ਤੇ ਆਪਾਂ ਕੱਲ੍ਹ ਆਏ ਸੀ, ਅੱਜ ਉਸੇ ਰਾਹ 'ਤੇ ਫੇਰ ਆਪਣੀ ਵਾਪਸੀ ਆ। ਅੱਜ ਵੈਸੇ ਜ਼ਿਆਦਾਤਰ ਸਫ਼ਰ ਆਪਣਾ ਰਾਹ ਦਾ ਹੀ ਆ। ਆਹ ਪਿੰਡ ਆ ਗਿਆ ਹੈਗਾ ਅਠੱਤੀ ਕੁ ਸੌ ਮੀਟਰ ਦੀ ਉਚਾਈ 'ਤੇ ਆ, ਬਾਰਾਂ ਕੁ ਸੌ ਆਬਾਦੀ ਹੈ ਇਸ ਪਿੰਡ ਦੀ। ਪਿੰਨ ਵੈਲੀ ਦਾ ਸਭ ਤੋਂ ਵੱਡਾ ਪਿੰਡ ਇਹੀ ਹੈ, ਇਹ ਤਾਂ ਤੀਹ ਤੋਂ ਲੈ ਕੇ ਪੰਜਾਹ ਸੱਤਰ ਤੱਕ ਆਬਾਦੀ ਹੈ ਬਸ ਸਾਰੇ ਪਿੰਡ ਦੇ ਵਿੱਚ। ਅੱਠ ਨੌ ਪਿੰਡ ਨੇ ਪਿੰਨ ਵੈਲੀ ਦੇ ਅਤੇ ਪਿੰਨ ਨਦੀ 'ਤੇ ਵਸਿਆ ਹੋਇਆ। ਪਿੰਨ ਨਦੀ ਕਰਕੇ ਸਾਰੇ ਨੂੰ ਇਹਨੂੰ ਪਿੰਨ ਵੈਲੀ ਜਾਂ ਪਿੰਨ ਘਾਟੀ ਕਹਿੰਦੇ ਆ। ਆਪਾਂ ਪਹੁੰਚ ਗਏ ਹਾਂ ਡੈਮ ਤੇ ਆਪਣੇ ਸਾਹਮਣੇ ਆ ਗਿਆ ਡੈਮ। ਇਹ ਬਣਿਆ ਹੋਇਆ ਪਿੰਨ ਵੈਲੀ ਦਾ ਨਦੀ ਪਾਰ ਕਰਕੇ ਹਾਈਵੇ ਤੇ ਨੈਸ਼ਨਲ ਹਾਈਵੇ ਤਿੰਨ। ਆਪਾਂ ਹੁਣ ਪਹੁੰਚੇ ਹੋਏ ਹਾਂ ਡੈਮਲ ਪਿੰਡ। ਇੱਧਰ ਥੱਲੇ ਸਪਿਤੀ ਵਗੀ ਜਾਂਦੀ ਆ ਸਾਰੀ, ਆ ਇੱਧਰ ਖੇਤ ਨੇ ਇਹਨਾਂ ਦੇ। ਇੱਥੋਂ kaza ਰਹਿ ਗਿਆ ਬਾਰਾਂ ਕਿਲੋਮੀਟਰ ਵਾਟ, ਤੇ ਇਹਦੇ ਉੱਪਰ ਅਠਾਰਾਂ ਕਿਲੋਮੀਟਰ ਵਾਟ ਹੈਗਾ ਡੈਮਲ ਪਿੰਡ। ਇੱਧਰ ਚੱਲਦੇ ਹਾਂ ਆਪਾਂ ਡੈਮਲ ਵੱਲ ਨੂੰ।
ਆਪਾਂ ਹੁਣ ਰੁਕੇ ਹੋਏ ਆ ਲਦਾਂਗ। ਸਾਹਮਣੇ ਦਿਸਦਾ ਪਿੰਡ ਲਦਾਂਗ ਆ ਤੇ ਇੱਥੇ ਇੱਕ ਛੋਟੀ ਜਿਹੀ ਦੁਕਾਨ ਤੇ ਵਰਕਸ਼ਾਪ ਆ। ਇੱਥੇ ਆਪਣਾ ਬੇਲੀ ਸੀ ਇੱਕ, ਅੱਜ ਉਹ ਹੈ ਨਹੀਂ ਗਿਆ। ਉਹ ਕਹਾਂ ਕਹਾਂ ਚਲਾ ਗਿਆ? ਅੱਗੇ ਚਲਾ ਗਿਆ, Tabo ਚਲਾ ਗਿਆ ਵੀ ਉਹ।
tabo.
ਠੀਕ ਹੈ, ਹੁਣ ਆਪਾਂ ਇੱਥੋਂ ਚੱਲਦੇ ਹਾਂ ਡੈਮਲ। ਡੈਮਲ ਪਿੰਡ ਆਹ ਪਹਾੜ ਚੜ੍ਹ ਕੇ, ਉਸ ਤੋਂ ਬਾਅਦ ਆਹ ਪਹਾੜ ਚੜ੍ਹ ਕੇ ਇਹਦੇ ਮਗਰਲੇ ਪਾਸੇ ਆ। ਅਠਾਰਾਂ ਕਿਲੋਮੀਟਰ ਵਾਟ ਹੈ ਇੱਥੋਂ। कौमी का रास्ता किधर कब खुलेगा जो गांव के अंदर से होकर जाता है?
वो तो ऐसे तो खुल जाएगा कुछ दिनों में।
कुंजम कब खुलेगा?
कुंजम अब जल्दी खुल जाएगा,
चौबीस तारीख को बोला था ये लोग, बोला हाँ।
चौबीस को।
चौबीस को बोला।
क्योंकि कुंजम खुलेगा तो तभी मेरे को आगे जाया जा, जा सकता हूँ ना मैं। अभी वो होंगे बी आर ओ वाले ना,
हाँ, बी आर ओ
border road organisation. ਹੁਣ ਆਪਾਂ ਜਾਂਦੇ ਹਾਂ ਡੈਮਲ ਪਿੰਡ। ਜਿਹੜਾ ਆਹ ਰੋਡ ਲੰਘ ਕੇ ਇੱਧਰ ਇਹ ਜਾਂਦਾ kaza ਨੂੰ। kaza ਇੱਥੋਂ ਹੈਗਾ ਬਾਰਾਂ ਤੇਰਾਂ ਕਿਲੋਮੀਟਰ ਬਾਹਰ। ਡੈਮਲ ਹੈਗਾ ਇੱਥੋਂ ਅਠਾਰਾਂ ਕਿਲੋਮੀਟਰ। ਸਾਹਮਣੇ ਦਿਸਦਾ ਪਹਾੜ ਪਾਰ ਕਰ। ਇਹਨਾਂ ਪਹਾੜਾਂ ਦੇ ਆਪਾਂ ਬਰਾਬਰ ਜਾ ਵੜਨਾ ਹੌਲੀ ਹੌਲੀ। ਆਪਾਂ ਉਧਰੋਂ ਥੱਲੇੋਂ ਆਏ ਆ, ਉਸ ਜਮਾਂ ਸਾਹਮਣੇ ਆਹ ਜਿਹੜੀ ਸਪੀਤੀ ਨਦੀ ਵਗੀ ਜਾਂਦੀ ਆ, ਇਹਦੇ ਤਲ ਤੋਂ ਤੁਰੇ ਆਪਾਂ ਜਮਾਂ ਤਾਂ ਨੂੰ। ਜਿੱਥੇ ਆਪਾਂ ਰੁਕੇ ਸੀ ਆਹ ਵਾਲਾ ਪਿੰਡ ਆ। ਆ ਜਾਂਦਾ ਨੈਸ਼ਨਲ ਹਾਈਵੇ ਸਾਹਮਣੇ ਪੰਜ ਸੌ ਪੰਜ ਮਨਾਲੀ ਵਾਲਾ। ਪਿੰਨ ਵੈਲੀ ਤੇ ਸੀਗੇ ਆਪਾਂ ਅਠੱਤੀ ਸੌ ਮੀਟਰ ਦੀ ਉਚਾਈ ਤੇ, ਤੇ ਹੁਣ ਆਪਾਂ ਹੋ ਗਏ ਆ ਤਰਤਾਲੀ ਸੌ ਦੀ ਉਚਾਈ ਤੇ। ਇੱਧਰੋਂ ਥੱਲਿਓਂ ਆਏ ਆਪਾਂ, ਆਹ ਰਾਹ ਦਿਸੀ ਜਾਂਦੇ ਆ। ਇਹਨਾਂ ਬਰਫਾਂ ਦੇ ਬਰਾਬਰ ਹੀ ਪਹੁੰਚ ਗਏ ਆਪਾਂ। ਡੈਮ ਰਹਿ ਗਿਆ ਇੱਥੋਂ ਪੰਜ ਕਿਲੋਮੀਟਰ ਵਾਟ ਦੂਰ, ਜਿੱਥੇ ਆਪਾਂ ਹੁਣ ਖੜੇ ਆ। ਇੱਥੇ ਆ ਕੇ ਪੱਧਰਾ ਜਿਹਾ ਥਾਂ ਹੋ ਗਿਆ।
ਹੁਣ ਆਪਾਂ ਖੜੇ ਆ ਇਸ ਟਾਈਮ ਛਿਆਲੀ ਸੌ ਮੀਟਰ ਦੀ ਉਚਾਈ ਤੇ। ਸਾਹਮਣੇ ਦਿਸਦਾ ਆਪਾਂ ਨੂੰ ਪਿੰਡ ਡੈਮਲ। ਇਸ ਪਿੰਡ ਜਾਣਾ ਆਪਾਂ। ਛੋਟਾ ਜਿਹਾ ਪਿੰਡ ਆ, ਬਸ ਗਿਣਤੀ ਦੇ ਕੁਝ ਘਰ ਨੇ। ਡੈਮਲ ਪਿੰਡ। ਥੱਲੇ ਉਹੀ ਪੌੜੀਦਾਰ ਖੇਤ, ਸਾਹਮਣੇ ਉਹੀ ਗਿਣਤੀ ਦੇ ਕੁਝ ਘਰ। ਚੱਲਦੇ ਹਾਂ ਆਪਾਂ ਹੌਲੀ ਹੌਲੀ ਨੇੜੇ ਇਹਨਾਂ ਦੇ। ਆ ਗਏ ਜੀ ਆਪਾਂ ਡੈਮਲ ਪਿੰਡ। ਉਹ ਉੱਥੇ ਸਾਹਮਣੇ ਵੱਡਾ ਖੂਬਸੂਰਤ ਇੱਧਰ ਚੱਲਦੇ ਹਾਂ ਪਿੰਡ 'ਚ, ਤਾਂ ਨੂੰ ਆਪਾਂ ਦੇਖਦੇ ਹਾਂ ਕੁਛ। ਪਿੰਡ ਪਹੁੰਚ ਗਏ ਆਪਾਂ ਤੇ ਪਰ ਕੋਈ ਬੰਦਾ ਕਬੰਦਾ ਹੈ ਨਹੀਂ ਇੱਥੇ। ਇੱਕ ਤਾਂ ਇੱਧਰ ਨੂੰ ਰਾਹ ਜਾਂਦਾ ਤੇ ਇੱਕ ਆ ਜਾਂਦਾ। ਇੱਧਰ ਨੂੰ ਚੱਲਦੇ ਹਾਂ। ਇਹ ਪਿੰਡ ਆ ਜੀ ਸਾਰਾ। ਹਰੇਕ ਦੀ ਛੱਤਾਂ ਦੇ ਉੱਪਰ ਘਾਹ ਚਿਣਿਆ ਹੋਇਆ ਸਰਦੀਆਂ 'ਚ ਵਰਤਣ ਵਾਸਤੇ। ਐਡਾ ਕੁ ਪਿੰਡ ਆ ਬਸ ਇਹ। ਹੁਣ ਆਪਾਂ ਹੋਮ ਸਟੇ ਦੇਖਦੇ ਹਾਂ ਕੋਈ ਜੀ ਮਿਲ ਗਿਆ ਤਾਂ। ਸੋਲਰ ਹਰੇਕ ਦੀ ਛੱਤ ਤੇ ਰੱਖਿਆ ਹੋਇਆ। ਹਾਂ, ਹੈਲੋ, ਇਹ ਆ ਗਈ ਜੀ ਆਪਣਾ ਹੋਮ ਸਟੇ। ਬੰਦ ਹੈ,
ऊपर हूँ मैं, आराम से चढ़ना, सीढ़ी थोड़ा टेढ़ा मेढ़ा है।
ਕੋਈ ਬਾਤ ਨਹੀਂ, ਕੋਈ ਬਾਤ ਨਹੀਂ।
हाँ चलो ऊपर चलो ऊपर।
ਹੈਲੋ,
开到学习米强，七天又不学，他们穷我电话来。
ਉੱਪਰ
啊，我不是，
ਉਹ ਓਹੋ। कौन सा रूम है?
इसको पूछा।
रूम कौन सा है? ये वाला? ਠੀਕ ਹੈ ਜੀ। ਇਹ ਹੈ ਜੀ ਕਮਰਾ ਆਪਣਾ। हेलो, नाम क्या है बच्चे आपका?
छेरिङ याङजो मेरा।
क्या नाम?
मेरा नाम है छेरिङ याङजो।
और आपका?
नवा तुमसो।
ऊंची बोलो।
नवा तुमसो।
ਠੀਕ ਹੈ ਜੇ ਵੀ ਇਹਨਾਂ ਦਾ ਹੈਗਾ ਰੋਟੀ ਪਾਣੀ ਖਾਣ ਵਾਲਾ ਕਮਰਾ। ਇੱਥੇ ਲੱਗੀ ਹੋਈ ਹੈ ਚਿਮਨੀ ਤੇ ਇੱਧਰ ਹੀਟਰ ਵੀ ਲੱਗਿਆ ਹੋਇਆ। ਹੁਣ ਪੀਂਦੇ ਆ ਜੀ ਘੁੱਟ ਚਾਹ ਆਪਾਂ। आ जाइए, आ जाइए। सर्दी लग रही है? आप स्कूल जाते हैं?
कल जाना है।
आज संडे था ना।
जाते हैं।
कौन सी क्लास में पढ़ते हैं?
सेकंड।
जी, आप आप फिफ्थ में हैं और आप सेकंड में हैं। ਇਹ ਆਪਣਾ ਆ ਗਿਆ ਜੀ ਲੰਚ, ਦਾਲ ਤੇ ਚੌਲ ਤੇ ਨਾਲ ਅਚਾਰ ਹੈ ਜੀ। ਹੂੰ ਚਟਨੀ ਇਹਨਾਂ ਦੀ ਲੋਕਲ। ਸ਼ਾਮ ਦੇ ਸੱਤ ਵੱਜ ਗਏ ਆ ਤੇ ਇਹ ਆਪਣਾ ਹੈਗਾ ਸ਼ਾਮ ਦਾ ਖਾਣਾ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਡਿਨਰ। ਹੱਥ ਨਾਲ ਹੀ ਰੋਟੀ, ਦਹੀਂ ਆ, ਆ ਇਹਨਾਂ ਦੀ ਸਬਜ਼ੀ ਵੈਜ, ਆਲੂ, ਰੋਟੀ ਤੇ ਟਮਾਟਰ। ਇਹ ਇਹਨਾਂ ਦਾ ਡਾਈਨਿੰਗ ਰੂਮ ਆ। ਆਪਣੇ ਇਸ ਬਲੌਗ ਦੀ ਇੱਥੇ ਸਮਾਪਤੀ ਹੈ ਜੀ। ਹੁਣ ਆਪਾਂ ਰੁਕੇ ਹੋਏ ਹਾਂ ਡੈਮਲ ਪਿੰਡ ਤੇ ਕੱਲ੍ਹ ਨੂੰ ਆਪਾਂ kaza ਪਹੁੰਚਾਂਗੇ ਤੇ ਫਿਰ ਦੇਖਦੇ ਹਾਂ ਅੱਗੇ ਕੀ ਸਮਾਚਾਰ ਬਣਦਾ। ਅੱਜ ਦੇ ਬਲੌਗ ਦੀ ਸਮਾਪਤੀ ਹੈ ਤੇ ਸਭ ਨੂੰ ਸਤਿ ਸ਼੍ਰੀ ਅਕਾਲ।